ਕੀ ਤੁਸੀਂ ਕਦੇ ਕਿਸੇ ਨੂੰ ਜਾਣਬੁੱਝ ਕੇ ਆਪਣੇ ਆਪ ਨੂੰ ਮੂਰਖ ਬਣਾਉਂਦੇ ਵੇਖਿਆ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਕੋਈ ਇਨਸਾਨ ਇੰਨਾ ਸਮਝਦਾਰ ਹੋ ਕੇ ਵੀ ਮੂਰਖ ਕਿਉਂ ਦਿਸਦਾ ਹੈ? ਜੇ ਤੁਸੀਂ ਇਹ ਕਿਸੇ ਨਾਲ ਹੁੰਦਾ ਵੇਖਿਆ ਹੈ, ਤਾਂ ਸੰਭਵ ਹੈ ਤੁਸੀਂ ਚਾਣਕਿਆ ਦਾ ਸਭ ਤੋਂ ਖਤਰਨਾਕ ਮੰਤਰ ਆਪਣੀਆਂ ਅੱਖਾਂ ਸਾਹਮਣੇ ਚੱਲਦਾ ਹੋਇਆ ਵੇਖ ਚੁੱਕੇ ਹੋ, ਪਰ ਪਛਾਣਿਆ ਨਹੀਂ। ਜਦੋਂ ਦੁਨੀਆ ਚੀਖ-ਚੀਖ ਕੇ ਕਹਿ ਰਹੀ ਹੁੰਦੀ ਹੈ, ਸਮਾਰਟ ਬਣੋ, ਤੇਜ਼ ਬਣੋ, ਸਾਹਮਣੇ ਵਾਲਾ ਕੀ ਸੋਚ ਰਿਹਾ ਹੈ ਪਹਿਲਾਂ ਸਮਝੋ, ਉਦੋਂ ਕੋਈ ਚੁੱਪਚਾਪ ਹੌਲੀ ਮੁਸਕਾਨ ਨਾਲ ਆਪਣੇ ਆਪ ਨੂੰ ਮੂਰਖ ਸਾਬਿਤ ਕਰ ਰਿਹਾ ਹੁੰਦਾ ਹੈ। ਪਰ ਕੀ ਉਹ ਸੱਚਮੁੱਚ ਮੂਰਖ ਹੁੰਦਾ ਹੈ? ਨਹੀਂ, ਉਹ ਤਾਂ ਚਾਣਕਿਆ ਦਾ ਉਹ ਸ਼ਿਸ਼ਯ ਹੁੰਦਾ ਹੈ ਜਿਸ ਨੇ ਸਿੱਖ ਲਿਆ ਹੁੰਦਾ ਹੈ ਕਿ ਅਸਲੀ ਤਾਕਤ ਆਪਣੇ ਆਪ ਨੂੰ ਲੁਕਾ ਕੇ ਰੱਖਣ ਵਿੱਚ ਹੈ। ਉਹ ਜਾਣਦਾ ਹੈ, ਜਦ ਤੱਕ ਦੁਸ਼ਮਣ ਨੂੰ ਲੱਗਦਾ ਰਹੇਗਾ ਕਿ ਤੁਸੀਂ ਕੁਝ ਨਹੀਂ ਹੋ, ਉਦੋਂ ਤੱਕ ਤੁਸੀਂ ਜੋ ਚਾਹੋ ਕਰ ਸਕਦੇ ਹੋ। ਮੂਰਖ ਦਿਸੋ ਅਤੇ ਖੇਡ ਬਦਲ ਦਿਓ। ਇਹ ਕੋਈ ਆਮ ਵਿਚਾਰ ਨਹੀਂ, ਇਹ ਇੱਕ ਸ਼ਸਤਰ ਹੈ, ਇੱਕ ਐਸਾ ਮਾਨਸਿਕ ਬ੍ਰਹਮਾਸਤਰ ਜੋ ਯੁੱਧ ਤੋਂ ਪਹਿਲਾਂ ਹੀ ਯੁੱਧ ਜਿਤਵਾ ਦਿੰਦਾ ਹੈ। ਅੱਜ ਅਸੀਂ ਉਸ ਨੀਤੀ ਦੀ ਗੱਲ ਕਰਾਂਗੇ ਜਿਸ ਨੇ ਸਮਰਾਟ ਚੰਦਰਗੁਪਤ ਨੂੰ ਮਿੱਟੀ ਤੋਂ ਉਠਾ ਕੇ ਸਿੰਘਾਸਨ ਤੱਕ ਪਹੁੰਚਾਇਆ। ਉਸ ਗਿਆਨ ਦੀ ਜਿਸ ਨੇ ਚਾਣਕਿਆ ਨੂੰ ਤਕਸ਼ਿਲਾ ਤੋਂ ਮਗਧ ਦੀ ਗੱਦੀ ਤੱਕ ਆਪਣੀ ਯੋਜਨਾ ਬਿਠਾਉਣ ਯੋਗ ਬਣਾਇਆ।
ਪਰ ਜੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਦਿਖਾਓ, ਮੂਰਖ ਦਿਖਾਓ, ਤਾਂ ਸਾਹਮਣੇ ਵਾਲਾ ਤੁਹਾਨੂੰ ਹਲਕਾ ਲੈਂਦਾ ਹੈ ਅਤੇ ਉਥੋਂ ਹੀ ਤੁਹਾਡਾ ਅਸਲੀ ਖੇਡ ਸ਼ੁਰੂ ਹੁੰਦਾ ਹੈ। ਚਾਣਕਿਆ ਨੇ ਉਸ ਦਿਨ ਦੁਨੀਆ ਨੂੰ ਇੱਕ ਮੰਤਰ ਦਿੱਤਾ: ਬੁੱਧੀਮਾਨ ਉਹ ਹੈ ਜੋ ਸਮਾਂ ਆਉਣ ਤੱਕ ਆਪਣੀ ਬੁੱਧੀ ਲੁਕਾ ਕੇ ਰੱਖੇ ਅਤੇ ਜਦ ਸਮਾਂ ਆਵੇ, ਪੂਰੀ ਦੁਨੀਆ ਨੂੰ ਹਿਲਾ ਦੇ। ਹੁਣ ਸੋਚੋ, ਕੀ ਤੁਸੀਂ ਕਦੇ ਕਿਸੇ ਐਸੇ ਇਨਸਾਨ ਨੂੰ ਵੇਖਿਆ ਹੈ ਜਿਸ ਨੂੰ ਸਭ ਮੂਰਖ ਕਹਿੰਦੇ ਹਨ, ਪਰ ਉਸ ਦੀ ਹਰ ਹਾਰ ਤੋਂ ਬਾਅਦ ਕੋਈ ਵੱਡਾ ਬਦਲਾਅ ਆ ਜਾਂਦਾ ਹੈ? ਉਹ ਮੂਰਖ ਨਹੀਂ ਹੁੰਦਾ, ਉਹ ਚਾਣਕਿਆ ਦਾ ਚੇਲਾ ਹੁੰਦਾ ਹੈ ਅਤੇ ਸੰਭਵ ਹੈ ਉਹ ਤੁਸੀਂ ਖੁਦ ਹੋ। ਬਸ ਹੁਣ ਤੱਕ ਤੁਹਾਨੂੰ ਇਹ ਗਿਆਨ ਨਹੀਂ ਮਿਲਿਆ। ਇਹ ਵੀਡੀਓ ਸਿਰਫ ਵੀਡੀਓ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੋ ਸਕਦੀ ਹੈ। ਜੇ ਤੁਸੀਂ ਆਪਣੇ ਆਪ ਨੂੰ ਮੂਰਖ ਸਮਝਿਆ ਹੈ, ਜੇ ਦੁਨੀਆ ਨੇ ਤੁਹਾਨੂੰ ਨਜ਼ਰਅੰਦਾਜ਼ ਕੀਤਾ ਹੈ, ਜੇ ਤੁਸੀਂ ਹਰ ਵਾਰ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕੀਤਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਕਿਉਂਕਿ ਇੱਥੋਂ ਅਸੀਂ ਤੁਹਾਨੂੰ ਲੈ ਕੇ ਜਾਣ ਵਾਲੇ ਹਾਂ ਉਸ ਹਨੇਰੇ ਰਾਹ ਤੇ ਜਿੱਥੇ ਚਾਣਕਿਆ ਤੁਰੇ ਸਨ, ਜਿੱਥੇ ਹਰ ਮੋੜ ਤੇ ਅਪਮਾਨ ਸੀ, ਧੋਖਾ ਸੀ, ਹਾਰ ਸੀ, ਪਰ ਹਰ ਹਾਰ ਵਿੱਚ ਇੱਕ ਸਿੱਖ ਸੀ, ਹਰ ਸਿੱਖ ਵਿੱਚ ਇੱਕ ਯੋਜਨਾ ਅਤੇ ਹਰ ਯੋਜਨਾ ਵਿੱਚ ਇੱਕ ਕ੍ਰਾਂਤੀ। ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਕਿਵੇਂ ਮੂਰਖ ਬਣਨਾ ਇੱਕ ਰਣਨੀਤੀ ਹੈ, ਕਿਵੇਂ ਚਾਣਕਿਆ ਨੇ ਇਸ ਮੰਤਰ ਨਾਲ ਵੱਡੇ ਵੱਡਿਆਂ ਨੂੰ ਚਿੱਤ ਕਰ ਦਿੱਤਾ ਅਤੇ ਸਭ ਤੋਂ ਵੱਡਾ ਸਵਾਲ, ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੱਥੇ ਹਰ ਕੋਈ ਆਪਣੇ ਆਪ ਨੂੰ ਗਿਆਨੀ, ਇਨਫਲੂਐਂਸਰ, ਮੋਟੀਵੇਟਰ ਦਿਖਾ ਰਿਹਾ ਹੈ, ਕੀ ਉੱਥੇ ਮੂਰਖ ਦਿਸਣਾ ਸਭ ਤੋਂ ਤਾਕਤਵਰ ਹਥਿਆਰ ਬਣ ਸਕਦਾ ਹੈ? ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਆਪਣੇ ਆਪ ਨੂੰ ਅਣਜਾਣ ਕਿਉਂ ਦਿਖਾਉਂਦੇ ਹੋ? ਕੀ ਤੁਸੀਂ ਇਸ ਮੰਤਰ ਦੇ ਸ਼ਿਕਾਰ ਹੋ ਜਾਂ ਉਸ ਦੇ ਯੋਧੇ?
ਇਹ ਵੀਡੀਓ ਅੰਤ ਤੱਕ ਦੇਖੋ, ਕਿਉਂਕਿ ਅੰਤ ਵਿੱਚ ਅਸੀਂ ਤੁਹਾਨੂੰ ਉਹ ਗੁਪਤ ਸੂਤਰ ਦੱਸਾਂਗੇ ਜੋ ਚਾਣਕਿਆ ਨੇ ਸਿਰਫ ਆਪਣੇ ਸਭ ਤੋਂ ਪਿਆਰੇ ਸ਼ਿਸ਼ਯ ਨੂੰ ਦੱਸਿਆ ਸੀ। ਇੱਕ ਐਸਾ ਸੂਤਰ ਜਿਸ ਨੂੰ ਸੁਣ ਕੇ ਤੁਸੀਂ ਕਦੇ ਵੀ ਪਹਿਲਾਂ ਵਰਗੇ ਨਹੀਂ ਰਹੋਗੇ। ਤਿਆਰ ਹੋ ਜਾਓ, ਕਿਉਂਕਿ ਅੱਜ ਤੁਸੀਂ ਜਾਣੋਗੇ ਉਹ ਰਾਜ਼ ਜੋ ਤੁਹਾਡੀ ਪੂਰੀ ਸੋਚ ਨੂੰ ਪਲਟ ਦੇਵੇਗਾ। ਮੂਰਖ ਦਿਸੋ ਅਤੇ ਖੇਡ ਬਦਲ ਦਿਓ। ਚਾਣਕਿਆ ਦਾ ਸਭ ਤੋਂ ਖਤਰਨਾਕ ਮੰਤਰ ਅੱਜ ਪਹਿਲੀ ਵਾਰ Feel TV ਤੇ ਪੂਰੀ ਤਰ੍ਹਾਂ ਤੁਹਾਡੇ ਸਾਹਮਣੇ ਖੁੱਲਣ ਜਾ ਰਿਹਾ ਹੈ। ਕੀ ਤੁਸੀਂ ਤਿਆਰ ਹੋ? ਤਾਂ ਆਓ ਸ਼ੁਰੂ ਕਰੀਏ ਇੱਕ ਐਸੀ ਯਾਤਰਾ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜਿੱਥੇ ਬੁੱਧੀ ਲੁਕਾਈ ਜਾਂਦੀ ਹੈ, ਉੱਥੇ ਹੀ ਕ੍ਰਾਂਤੀ ਜਨਮ ਲੈਂਦੀ ਹੈ।